ਜਦੋਂ ਅਸੀਂ ਸਿੱਖ ਇਤਿਹਾਸ ਵਿੱਚ ਸਿੰਘਾਂ ਦਾ ਜ਼ਿਕਰ ਕਰਦੇ ਹਾਂ, ਉਹਨਾਂ ਦੀ ਪਾਵਰ ਦਾ ਜ਼ਿਕਰ ਕਰਦੇ ਹਾਂ, ਤੇ ਆਪਣੇ ਵਾਸਤੇ ਜ਼ਰੂਰੀ ਹੋ ਜਾਂਦਾ ਵੀ ਅਸੀਂ ਸਿੰਘਣੀਆਂ ਦਾ ਵੀ ਓਨਾ ਹੀ ਜ਼ਿਕਰ ਕਰੀਏ। ਸਿੰਘਾਂ ਦੀ ਸਿੰਘਣੀਆਂ ਦਾ ਇਸ ਵੇਲੇ ਵਿੱਚ ਕੀ ਰੋਲ ਰਿਹਾ ਜਾਂ ਉਹਨਾਂ ਦੀ ਕੀ ਐਕਸ਼ਨਸ ਰਹੇ?
ਇਹਦੇ 'ਚ ਸਭ ਤੋਂ ਵੱਡਾ ਨਾਮ ਤਾਂ ਮਾਤਾ ਗੁਜਰੀ ਜੀ ਦਾ ਹੀ ਹੈ। ਜਿਨ੍ਹਾਂ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਤੇ ਅਸੀਂ ਮਾਣ ਕਰਦੇ ਹਾਂ, ਅਸੀਂ ਬੜੇ ਮਾਣ ਨਾਲ ਦੱਸਦੇ ਹਾਂ ਕਿ ਉਹ ਜ਼ੁਲਮ ਅੱਗੇ ਝੁਕੇ ਨਹੀਂ, ਉਹ ਮਾਤਾ ਗੁਜਰੀ ਜੀ ਨੇ ਉਹਨਾਂ ਦੇ ਅੰਦਰ ਉਹ ਸਿਦਕ ਭਰਿਆ। ਮਾਤਾ ਗੁਜਰੀ ਜੀ ਨੇ ਉਹਨਾਂ ਨੂੰ ਉਹ ਇਤਿਹਾਸ ਤੋਂ ਚੇਤੇ ਕਰਵਾਇਆ, ਹੈ ਨਾ, ਤੁਹਾਡਾ ਆਹ ਇਤਿਹਾਸ ਆ। ਉਸ ਤੋਂ ਬਿਨਾਂ ਮਾਈ ਭਾਗੋ ਜੀ ਦਾ ਜ਼ਿਕਰ ਕੀਤਾ, ਹੁਣ ਬੇਦਾਵਾ ਲਿਖ ਕੇ ਜਾ ਰਹੇ ਨੇ, ਉਹਨਾਂ ਨੂੰ ਕਿਹਨੇ ਵੰਗਾਰਿਆ? ਮਾਈ ਭਾਗੋ ਜੀ ਨੇ ਵੰਗਾਰਿਆ, ਹੈ ਨਾ। ਬੀਬੀ ਭਿੱਖਾਂ ਦਾ ਜ਼ਿਕਰ ਮਿਲਦਾ ਹੈ, ਸਿੱਖ ਇਤਿਹਾਸ ਦੀ ਪਹਿਲੀ ਸ਼ਹੀਦ ਬੀਬੀ ਆ ਬੀਬੀ ਭਿੱਖਾਂ।
ਅੱਛਾ ਜੀ।
ਬੀਬੀ ਭਿੱਖਾਂ ਜਦੋਂ ਅੱਧਾ ਆਨੰਦਪੁਰ ਗੁਰੂ ਸਾਹਿਬ ਦੇ ਹੁਕਮ ਤੇ ਆਨੰਦਪੁਰ ਨਗਰ ਛੱਡ ਕੇ ਜਾ ਰਿਹਾ, ਉਹ ਕਹਿ ਰਹੀ ਹੈ ਮੈਂ ਨਹੀਂ ਜਾਣਾ।
ਇਹ ਉਹੀ ਨੇ ਜਿਨ੍ਹਾਂ ਨੇ ਕਿਹਾ ਸੀਗਾ ਵੀ ਮੇਰਾ ਪਰਿਵਾਰ ਹੀ
ਹਾਂਜੀ, ਮੇਰਾ ਪਰਿਵਾਰ ਤੁਸੀਂ ਹੋ, ਔਰ ਇਹਨਾਂ ਨੇ ਸ਼ਹਾਦਤ ਦਿੱਤੀ ਹੈ।
ਅੱਛਾ ਜੀ।
ਜਦੋਂ ਆਨੰਦਪੁਰ ਛੱਡਿਆ ਨਗਰ ਤੇ ਸ਼ਾਹੀ ਟਿੱਬੀ ਕੋਲ ਆ ਕੇ ਜਦੋਂ ਹੱਲਾ ਬੋਲਿਆ ਪਿੱਛੋਂ ਆਪਦੇ ਸਾਰੇ ਵਾਅਦੇ ਤੋੜ ਕੇ, ਗੁਰੂ ਸਾਹਿਬ ਨੇ ਉੱਥੇ 50-50 ਦੇ ਜਥੇ ਬਣਾਏ ਹੋਏ ਸੀ। ਬੀਬੀ ਭਿੱਖਾਂ ਜੀ ਕੋਲ 50 ਸਿੰਘਾਂ ਦਾ ਜਥਾ ਸੀਗਾ, ਉਸ ਜਥੇ ਦੀ ਜਥੇਦਾਰ ਮੁਖੀ ਬੀਬੀ ਭਿੱਖਾਂ ਹੈ। ਬੀਬੀ ਭਿੱਖਾਂ ਉੱਥੇ ਜੰਗ ਦੇ ਮੈਦਾਨ 'ਚ ਲੜਦੇ ਹੋਏ ਸ਼ਹਾਦਤ ਪ੍ਰਾਪਤ ਕਰਦੇ ਨੇ।